ਇਹ ਪਹਿਲਾਂ ਸਾਰੀ ਸ਼ਕਤੀ, ਤੁਸੀਂ ਬਾਣੀ ਪੜ੍ਹੋ, ਮਹਾਰਾਜ ਕਹਿੰਦੇ ਨੇ ਸ਼ਬਦ ਤੋਂ ਹੀ ਸੰਸਾਰ ਬਣਿਆ, ਤੇ ਤੁਸੀਂ ਸਾਰਿਆਂ ਨੇ ਸੁਣਿਆ ਨਾ, ਉਤਪਤ ਪਰਲੋ ਸ਼ਬਦੇ ਹੋਵੇ, ਸ਼ਬਦੇ ਹੀ ਫਿਰ ਉਪਤ ਹੋਵੇ। ਉਸ ਆਵਾਜ਼ ਨੇ ਸਾਡੇ ਸਰੀਰ ਨੂੰ ਚਲਾਇਆ ਹੋਇਆ, ਆਵਾਜ਼ ਨੇ। ਤੇ ਜਿੱਦਣ ਵਿੱਚੋਂ ਆਵਾਜ਼ ਨਿਕਲ ਗਈ, ਬਾਕੀ ਫਿਰ ਇਹ ਮਿੱਟੀ ਸਾਰੀ, ਆਵਾਜ਼ ਨਿਕਲ ਗਈ। ਮੈਂ ਆਪ ਜੀ ਨੂੰ ਬੇਨਤੀ ਕਰਾਂ, ਤੁਹਾਡੀ ਆਤਮਾ ਦੇ ਨੇੜੇ ਸਭ ਤੋਂ ਜ਼ਿਆਦਾ ਤੁਹਾਡੀ ਆਵਾਜ਼ ਹੈ, ਹੋਰ ਕੁਝ ਨਹੀਂ ਹੈ। ਆਵਾਜ਼ ਨੂੰ ਫੜ ਲਓ, ਉੱਥੇ ਜਾਣਾ ਜੀ, ਇਹਦੇ ਤੋਂ ਕਲੀਅਰ ਹੋਰ ਕੁਝ ਨਹੀਂ ਹੋ ਸਕਦਾ। ਆਤਮਾ ਦਾ ਇੱਥੇ ਆਤਮਾ ਹੈ, ਇਹਦੀ ਨਿਸ਼ਾਨੀ ਸਾਡੀ ਆਵਾਜ਼ ਹੈ। ਜਿਵੇਂ ਆਪਾਂ ਕਹਿੰਦੇ ਹਾਂ ਫਲਾਣੇ ਘਰ ਵਿੱਚੋਂ ਧੂੰ ਨਿਕਲਦਾ ਹੈ, ਇਹਦਾ ਮਤਲਬ ਉੱਥੇ ਅੱਗ ਹੈ। ਅੱਗ ਦੀ ਨਿਸ਼ਾਨੀ ਧੂੰਆਂ ਹੈ। ਮਨੁੱਖ ਦੀ ਆਤਮਾ ਦੀ ਨਿਸ਼ਾਨੀ ਉਹਦੀ ਆਵਾਜ਼ ਹੈ, ਆਵਾਜ਼ ਉਹਦੀ ਆ ਰਹੀ ਹੈ। ਤੇ ਜਿੰਨੇ ਆਤਮਾ ਤੱਕ ਜਾਣਾ, ਜਿਨੀ ਆਤਮ ਜਾਣਿਆ ਪਰਮਾਤਮ ਸੋਈ। ਪਰਮਾਤਮਾ ਤੱਕ ਜਾਣਾ ਤੇ ਤੁਹਾਨੂੰ ਆਪਣੀ ਆਤਮਾ ਤੱਕ ਜਾਣਾ ਪੈਣਾ ਹੈ। ਆਤਮਾ ਤੱਕ ਜਾਣਾ ਪੈਣਾ ਤੇ ਤੁਹਾਨੂੰ ਆਪਣੀ ਆਵਾਜ਼ ਤੱਕ ਜਾਣਾ ਪੈਣਾ ਹੈ। ਪਰ ਹੁਣ ਆਵਾਜ਼ ਦੇ ਵਿੱਚ ਇੱਕ ਪ੍ਰੋਬਲਮ ਹੈ, ਇੱਕ ਰੁਕਾਵਟ ਹੈ। ਆਵਾਜ਼ ਭਰੀ ਪਈ ਹੈ, ਲਿਬੜੀ ਹੋਈ ਹੈ, ਉਹਦੇ ਵਿੱਚ ਕਈ ਆਵਾਜ਼ਾਂ ਰਲ ਗਈਆਂ ਨੇ। ਇਹ ਤੇ ਸਾਧਨਾ ਹੈ, ਉਹ ਲਾਹੁਣੀਆਂ ਨੇ ਸਾਰੀਆਂ ਆਵਾਜ਼ਾਂ, ਬਾਹਰ ਕੱਢਣੀਆਂ ਨੇ, ਕੱਢ ਕੇ ਵੱਖਰੀਆਂ ਕਰਨੀਆਂ। ਅੱਜ ਜੋ ਅਸੀਂ ਬੋਲਨੇ ਆ ਸਾਡੀ ਆਵਾਜ਼ ਨਹੀਂ, ਸਾਡੀ ਜਿਹੜੀ ਆਵਾਜ਼ ਹੈ ਨਾ, ਸਾਡਾ ਜਿਹੜਾ ਸ਼ਬਦ ਹੈ, ਇਹ ਸਾਡਾ ਇਕੱਲਾ ਨਹੀਂ। ਅਸੀਂ ਜਿੱਥੋਂ ਜਿੱਥੋਂ ਲੰਘ ਕੇ ਆਏ ਹਾਂ, ਜਿੰਨਾ ਲੋਕ ਜਿਹੜੇ ਜਿਹੜੇ ਕਰਮ ਕੀਤੇ ਨੇ, ਉਹਨਾਂ ਕਰਮਾਂ ਦੀਆਂ ਪਰਤਾਂ ਸਾਡੀ ਆਵਾਜ਼ ਤੇ ਚੜ੍ਹ ਗਈਆਂ ਆਲੇ ਦੁਆਲੇ। ਜਿਵੇਂ ਮੈਂ ਤੁਹਾਨੂੰ ਇੱਕ ਉਦਾਹਰਨ ਦੇ ਦਿੰਦਾ ਵੀ ਤੁਹਾਡੇ ਕੋਲ ਇੱਕ ਸੋਨੇ ਦਾ ਕੜਾ ਹੈ ਜਾਂ ਵੰਗ ਹੈ, ਉਹ ਸੋਨਾ ਹੈ ਨਾ, ਤੇ ਸੋਨਾ ਡਿੱਗ ਪਿਆ ਮਿੱਟੀ ਵਿੱਚ, ਜੰਗਾਲ ਪੈ ਗਿਆ, ਕਈ ਕੁਝ ਪੈ ਗਿਆ, ਹੋਰ ਉੱਤੇ ਪਤਾ ਨਹੀਂ ਕਿੰਨਾ ਕੁਝ ਪੈ ਗਿਆ। ਹੁਣ ਹੈ ਸੋਨਾ ਉਹਦੇ ਵਿੱਚ ਹੀ ਹੈ, ਪਰ ਸੋਨਾ ਦਿਸਦਾ ਨਹੀਂ। ਇਸ ਲਈ ਅਸੀਂ ਜਿਹੜਾ ਹੁਣ ਬੋਲਨੇ ਆ ਨਾ, ਕਬੀਰ ਸਾਹਿਬ ਜਦੋਂ ਬੋਲਦੇ ਨੇ ਕੀ ਹੁੰਦਾ ਹੈ? ਪੰਡਤ ਵੀ ਬੋਲਦੇ ਨੇ, ਪੰਡਤ ਜੀ ਜ਼ਰੂਰ ਕਹਿੰਦੇ ਨੇ ਵੀ ਕਬੀਰ ਤੂੰ ਪੜ੍ਹਿਆ ਵੀ ਨਹੀਂ, ਤੂੰ ਗ੍ਰਾਮਰ ਵੀ ਨਹੀਂ ਬੋਲਦਾ, ਜਦੋਂ ਤੂੰ ਕਿਸੇ ਬੰਦੇ ਨੂੰ ਕਹਿਣਾ ਹੈ ਉਹ ਬੰਦੇ ਦੀ ਜ਼ਿੰਦਗੀ ਪਲਟ ਜਾਂਦੀ ਹੈ। ਤੇ ਅਸੀਂ ਸਾਰੇ ਪ੍ਰਮਾਣ ਲਾ ਲਾ ਕੇ ਸੁਣਾਉਂਦੇ ਹਾਂ, ਸਾਡੇ ਆਖੇ ਕੋਈ ਨਹੀਂ ਲੱਗਦਾ। ਇਹਦਾ ਕੀ ਕਾਰਨ? ਇਹ ਭੇਦ ਹੈ। ਇਸ ਲਈ ਕਬੀਰ ਜੀ ਨੇ, ਉਹ ਇੱਕ ਐਸਾ ਭਗਤ ਹੋਇਆ ਜਿਹਨੇ ਵੰਗਾਰਿਆ।
ਉਹ ਕਹਿੰਦੇ ਨੇ, ਤੂੰ ਬਾਹਮਣ ਮੈਂ ਕਾਸਿਕ ਜੁਲਹਾ। ਕਹਿੰਦੇ ਤੂੰ ਆਪਣੇ ਆਪ ਨੂੰ ਬ੍ਰਾਹਮਣ ਕਹਿੰਦਾ ਹੈ ਤੇ ਮੈਂ ਇੱਕ ਕੌਡੀ ਦਾ ਜੁਲਾਹਿਆ ਹੀ ਆ ਨਾ, ਲੋਕ ਮੈਨੂੰ ਜੁਲਾਹਿਆ ਕਹਿੰਦੇ ਨੇ। ਤੂੰ ਬਾਹਮਣ ਮੈਂ ਕਾਸਿਕ ਜੁਲਹਾ, ਬੂਝੋ ਮੋਰ ਗਿਆਨਾ। ਮੇਰੇ ਗਿਆਨ ਨੂੰ ਲੱਭ ਕੇ ਵਿਖਾ ਕਿੱਥੋਂ ਆਉਂਦਾ ਹੈ, ਤੈਨੂੰ ਨਹੀਂ ਲੱਭੇਗਾ। ਕਿਉਂ? ਤੇਰੀ ਆਵਾਜ਼ ਅਜੇ ਆਵਾਜ਼ਾਂ ਨਾਲ ਭਰੀ ਪਈ ਹੈ, ਉਹਨੇ ਸ਼ੁੱਧਤਾ ਆਈ ਨਹੀਂ, ਉਹਦੇ ਵਿੱਚ ਪਵਿੱਤਰਤਾ ਨਹੀਂ ਆਈ। ਅਸੀਂ ਬਾਣੀ ਕਿਉਂ ਪੜ੍ਹਨੀ ਹੈ? ਅਸੀਂ ਬਾਣੀ ਕਿਉਂ ਪੜ੍ਹਨੀ ਹੈ? ਜਦੋਂ ਅਸੀਂ ਜਪਜੀ ਸਾਹਿਬ ਪੜ੍ਹਨੇ ਆ, ਜਪਜੀ ਸਾਹਿਬ ਸਾਡੀ ਆਵਾਜ਼ ਦੇ ਉੱਤੇ ਚੜ੍ਹੀਆਂ ਹੋਈਆਂ ਆਵਾਜ਼ਾਂ ਨੂੰ ਤੋੜਨਾ ਸ਼ੁਰੂ ਕਰ ਦਿੰਦਾ ਹੈ। ਉਹਨੇ ਭੰਨ ਦੇਣਾ ਸਾਰੀਆਂ ਆਵਾਜ਼ਾਂ। ਇਹਨੂੰ ਕਿਹਾ, ਤਿੱਥੈ ਘੜੀਐ ਸੁਰਤ ਮਤ ਮਨ ਬੁੱਧ। ਉਹਨੇ ਮਾਰ ਮਾਰ ਕੇ ਹਥੌੜੇ ਜਪਜੀ ਸਾਹਿਬ ਨੇ ਭੰਨ ਭੰਨ ਕੇ ਵਿੱਚੋਂ ਕੱਢਣੀਆਂ ਨੇ ਆਵਾਜ਼ਾਂ। ਇਹ ਤਾਂ ਮਹਾਰਾਜ ਤੇ ਕਹਿੰਦੇ ਤੂੰ ਐਵੇਂ ਝੂਠ ਬੋਲਣਾ, ਮੈਂ ਬੋਲ ਰਿਹਾ, ਤੂੰ ਨਹੀਂ ਬੋਲ ਰਿਹਾ, ਕਾਮ ਬੋਲ ਰਿਹਾ ਹੈ, ਕ੍ਰੋਧ ਬੋਲ ਰਿਹਾ ਹੈ, ਲੋਭ ਬੋਲ ਰਿਹਾ, ਹੰਕਾਰ ਬੋਲ ਰਿਹਾ ਹੈ। ਜਿੱਦਣ ਤੂੰ ਬੋਲੇਗਾ ਨਾ, ਤੇਰੀ ਆਵਾਜ਼ ਦੇ ਵਿੱਚੋਂ ਮੀਂਹ ਪਏਗਾ, ਫਿਰ ਮੀਂਹ ਪਏਗਾ। ਤੂੰ ਤੇ ਦੱਬਿਆ ਪਿਆ, ਤੈਨੂੰ ਕਿੱਥੇ ਬੋਲਣ ਦਿੰਦੇ ਨੇ? ਤੂੰ ਅਜੇ ਜਦੋਂ ਤੂੰ ਧੁੱਪ ਗਿਆ, ਇਹ ਤੇਰੀ ਆਵਾਜ਼ ਹੀ ਨਹੀਂ, ਤੇਰਾ ਇਹ ਸ਼ਬਦ ਹੀ ਨਹੀਂ ਹੈ। ਤੂੰ ਤੇ ਸਦੀਆਂ ਤੋਂ ਬੋਲਿਆ ਹੀ ਨਹੀਂ। ਤੂੰ ਤੇ ਜਨਮ ਲਿਆ ਹੈ, ਸਾਰੀ ਉਮਰ ਬੋਲਿਆ, ਪਰ ਅਜੇ ਤੂੰ ਨਹੀਂ ਬੋਲਿਆ। ਇਸ ਲਈ ਤੂੰ ਮਰੇਗਾ, ਤੈਨੂੰ ਫਿਰ ਜਨਮ ਲੈਣਾ ਪੈਣਾ। ਜਿੰਨਾ ਚਿਰ ਤੂੰ ਖੁਦ ਨਹੀਂ ਬੋਲਦਾ, ਖੁਦ, ਖੁਦ ਆਪ, ਖੁਦ ਤੂੰ ਹੀ ਖੁਦਾ ਬਣਿਆ। ਜਿੰਨਾ ਚਿਰ ਤੂੰ ਖੁਦ ਨਹੀਂ ਬੋਲਦਾ, ਓਨਾ ਚਿਰ ਤੇਰੇ ਵਿੱਚੋਂ ਖੁਦਾ ਨਹੀਂ ਬੋਲਦਾ। ਓਨਾ ਚਿਰ ਤੂੰ ਲਿਬੜਿਆ ਹੋਇਆ, ਤੂੰ ਭਰਿਆ ਹੋਇਆ, ਪਤਾ ਨਹੀਂ ਤੇਰੇ ਵਿੱਚੋਂ ਕੌਣ ਕੌਣ ਬੋਲੀ ਜਾਂਦਾ। ਇਸ ਲਈ ਫਿਰ ਉਸ ਪੁਰਸ਼ ਨੂੰ ਆਪਾਂ ਕਿਹਾ ਹੈ, ਕਬੀਰ ਸਾਹਿਬ ਨੂੰ ਕਿਹਾ ਹੈ, ਉਹਨਾਂ ਗੁਰਮੁਖਾਂ ਨੂੰ ਕਿਹਾ ਹੈ, ਹੁਣ ਇਹ ਨਹੀਂ ਬੋਲਦੇ, ਗੁਰੂ ਬੋਲਦਾ ਹੈ, ਸਤਿਗੁਰੂ ਬੋਲਦੇ ਨੇ। ਹੁਣ ਉਹ ਆਵਾਜ਼ ਜੀਵਨ ਬਦਲਦੀ ਹੈ। ਅੱਜ ਇਹ ਨੁਕਸ ਪੈ ਗਿਆ, ਸਾਡੇ ਕੋਲ ਬੜੇ ਸ਼ਬਦ ਨੇ, ਸਾਡੇ ਕੋਲ ਇੱਕ ਸ਼ਬਦ ਨਹੀਂ ਹੈ, ਇੱਕ ਸ਼ਬਦ ਨਹੀਂ।